ਮੈਂ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਗੈਰ ਸੰਘਟਿਤ ਤੋਂ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਨੀ ਕੇ ਕੇਸੀ ਵਿਭਾਗ ਪੰਜਾਬ ਪ੍ਰਦੇਸ਼ ਤੇ ਚੇਅਰਮੈਨ ਨੈਸ਼ਨਲ ਦਲਤ ਮਹਾਪੰਚਾਇਤ ਪੰਜਾਬ ਮੈਂ ਪਿਛਲੇ ਦਿਨੀ ਸ਼ਹੀਦ ਹੋਏ ਆਕਾਸ਼ਦੀਪ ਜੋ ਚੈਲਪਿੰਡ ਦਾ ਨੌਜਵਾਨ ਸੀ ਜੋ 8 ਮੱਕ ਦਾ ਸਿਪਾਈ ਸੀਗਾ ਉਹਨਾਂ ਦੇ ਘਰ ਖੜਾ ਮੇਰੇ ਨਾਲ ਉਹਨਾਂ ਦੇ ਫਾਦਰ ਬਰਵਿੰਦਰ ਸਿੰਘ ਖੜੇ ਨੇ ਕreturnData ਕੀ ਵਾਪਰੀ ਹੈ ਇਹਦੇ ਲਈ ਪਰਿਵਾਰ ਤੋਂ ਜਾਣਕਾਰੀ ਇਕੱਤਰ ਕੀਤੀ ਹੈ ਸੋ ਪਰਿਵਾਰ ਦਾ ਕਹਿਣਾ ਇਹ ਹੈ ਕਿ ਅਸੀਂ ਖੁਸ਼ੀ-ਖੁਸ਼ੀ ਦੇਸ਼ ਦੀ ਸੇਵਾ ਕਰਨ ਵਾਸਤੇ ਆਪਣੇ ਨੌਜਵਾਨ ਪੁੱਤਰ ਨੂੰ ਫੌਜ ਦੇ ਵਿੱਚ ਭਰਤੀ ਕਰਾਇਆ ਪਰ ਪਿਛਲੇ ਦਿਨੀ ਜਿਹੜਾ ਪਲਵਾਮਾ ਕਾਹਨ ਵਾਪਰਿਆ ਉਸ ਕਾਹਨ ਵਾਪਰਨ ਤੋਂ ਬਾਅਦ ਅਨੇਕਾਂ ਫੌਜੀ ਜਿਹੜੇ ਹੈ ਉਹਤੇ ਸ਼ਹੀਦ ਹੋਏ ਪਰ ਬਹੁਤ ਸਾਰੇ ਫੌਜੀਆਂ ਦੀਆਂ ਸ਼ਹਾਦਤਾਂ ਨੂੰ ਸਪਾਇਆ ਜਾ ਰਿਹਾ ਹੈ ਉਸ ਦੀ ਘੜੀ ਤੋਂ ਇੱਕ ਆਕਾਸ਼ਦੀਪ ਨੌਜਵਾਨ ਜਿਹੜੇ ਦੋ ਭਰਾ ਹੈ ਇੱਕ ਗਰੀਬ ਕਿਸਾਨ ਛੋਟੇ ਕਿਸਾਨ ਦੇ ਘਰ ਜੇ ਪੈਦਾ ਹੋ ਕੇ ਬੱਚੇ ਨੇ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕਰਨ ਦਾ ਪਰਨ ਲਿਆ ਤੇ ਇਹਨਾਂ ਨੇ ਸੇਵਾ ਕਰਨ ਲਈ ਭੇਜਿਆ ਤੋਂ ਉਹਨਾਂ ਦੇ ਪਿਤਾ ਬਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਮੇਰੀ ਸਮਝ ਇਹ ਸੀ ਸੋਚ ਇਹ ਸੀ ਕਿ ਦੂਜੇ ਬੇਟੇ ਨੂੰ ਵੀ ਫੌਜ ਦੇ ਵਿੱਚ ਹੀ ਦੇਸ਼ ਦੀ ਸੇਵਾ ਕਰਨ ਵਾਸਤੇ ਮੈਂ ਭੇਜੂਗਾ ਪਰ ਮੈਨੂੰ ਉੱਥੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜੀ ਹੀਦ ਫੌਜੀ ਦੀ ਡੈੱਡ ਬੋਡੀ ਇੱਥੇ ਆਈ ਤਾਂ ਮੈਨੂੰ ਇੱਥੇ ਅੱਜ ਆ ਕੇ ਪਤਾ ਲੱਗਿਆ ਕਿ ਉਸ ਸ਼ਹੀਦ ਨੂੰ ਫਾਇਰ ਕਰਕੇ ਸਲਾਮੀ ਤੱਕ ਨਹੀਂ ਦਿੱਤੀ ਗਈ ਆਪਣੇ ਆਪ ਦੇ ਵਿੱਚ ਸ਼ੱਕ ਦੇ ਘੇਰੇ ਚ ਆਉਂਦਾ ਔਰ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਘਟਨਾ ਨਹੀਂ ਹੈ ਮੈਂ ਅਨੇਕਾ ਘਟਨਾਵਾਂ ਦੱਸ ਸਕਦਾ ਵਹਿਮਣ ਦਵਾਨੇ ਦੇ ਵਿੱਚ ਇਸ ਤਰ੍ਹਾਂ ਹੀ ਹੋਇਆ ਇੱਕ ਫੌਜੀ ਗਰੀਬ ਮਜ਼ਦੂਰ ਦਾ ਬੇਟਾ ਉਹਨੂੰ ਵੀ ਜਿਹੜੀ ਇਸ ਤਰ੍ਹਾਂ ਸਲਾਮੀ ਨਹੀਂ ਦਿੱਤੀ ਗਈ ਸੀ ਉਹਦੇ ਲਈ ਵੀ ਹੰਗਾਮਾ ਸੀ ਕਿ ਤਦੋਂ ਮੈਸਰਖਾਨਾ ਪਿੰਡ ਦੇ ਵਿੱਚ ਹੋਇਆ ਇੱਕ ਗਰੀਬ ਰੰਦਾਸਿਆਂ ਦਾ ਮੁੰਡਾ ਫੌਜੀ ਸ਼ਹੀਦ ਹੋਇਆ ਸੀ ਉਹਨੂੰ ਵੀ ਜਿਹੜੇ ਫਾਇਰ ਕਰਕੇ ਸਲਾਮੀ ਨਹੀਂ ਦਿੱਤੀ ਗਈ ਬਈ ਅਕਸਰ ਹੀ ਫੌਜ ਜਿਹੜੀ ਹੈ ਪੰਜਾਬ ਦੇ ਨੌਜਵਾਨਾਂ ਨੂੰ ਖਾਸ ਕਰਕੇ ਸਿੱਖਾਂ ਨੂੰ ਦਲਤਾਂ ਨੂੰ ਘਟ ਗਿਣਤੀ ਦੇ ਜਿਹੜੇ ਫੌਜੀ ਹੈਗੇ ਆ ਉਹਨਾਂ ਨੂੰ ਸ਼ਹੀਦ ਕਰਾਰ ਦੇਣ ਤੋਂ ਕਿਉਂ ਕਰਤਾ ਕਤਰੌਂਦੀ ਹੈ ਮੇਰਾ ਇਹ ਵੱਡਾ ਸਵਾਲ ਹੈ ਇਸ ਗੱਲ ਨੂੰ ਲੈ ਕੇ ਮੈਂ ਡਿਪਟੀ ਕਮਿਸ਼ਨਰ ਫਰੀਦਕੋਟ ਨਾਲ ਗੱਲ ਕੀਤੀ ਹੈ ਉਹਨਾਂ ਨੂੰ ਮੇ ਕੋਈ ਗੱਲ ਕਹੀ ਕਿ ਤੁਸੀਂ ਨਹੀਂ ਆਏ ਤੇ ਉਹਨਾਂ ਦਾ ਕਹਿਣਾ ਸੀ ਕਿ ਪ੍ਰਸ਼ਾਸਨ ਵੱਲੋਂ ਐਸ ਡੀ ਐਮ ਇੱਥੇ ਆਏ ਸੀ ਤੇ ਤਸੀਲਦਾਰ ਇੱਥੇ ਆਏ ਸੀ ਪਰ ਮੇਰੀ ਸਮਝ ਇਹ ਹੈ ਕਿ ਜੇ ਫੌਜੀ ਸ਼ਹੀਦ ਹੁੰਦਾ ਜੇ ਅੱਜ ਬਾਰਡਰ ਦੇ ਫੌਜੀ ਖੜੇ ਨੇ ਨਾ ਤਾਂ ਸਾਡੀਆਂ ਕੁਰਸੀਆਂ ਤਾਂ ਹੀ ਸਲਾਮਤ ਹੈ ਅਸੀਂ ਤਾਂ ਹੀ ਸਲਾਮਤ ਆ ਉਹਨਾਂ ਫੌਜੀਆਂ ਦੀਆਂ ਕਰ ਕਰਵਾਨੀਆਂ ਕਰਕੇ ਹੀ ਡੀ ਸੀ ਐਸ ਐਸ ਪੀ ਜਿਹੜੇ ਅਫਸਰ ਅਧਿਕਾਰੀ ਆ ਸਾਰੇ ਉਹਨਾਂ ਦੀਆਂ ਕੁਰਸੀਆਂ ਸਲਾਮਤ ਆ ਆਪਾਂ ਸਾਰੇ ਸਲਾਮਤ ਆ ਸੁਖ ਦੀ ਨਹੀਂ ਰਸੋਣਿਆ ਤੇ ਉਹਨਾਂ ਦੇ ਨਾਲ ਸਨਸਕਾਰ ਤੇ ਅਸੀਂ ਆਉਣਿਆ ਨਾ ਫੌਜ ਦੇ ਹਲਤੇ ਕੋਈ ਐਕਸਗ੍ਰੇਡ ਜਾਂ ਜਿਹੜੀ ਐ ਗ੍ਰਾਂਟ ਦੇਣੀ ਹੁੰਦੀ ਹੈ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਰੋੜ ਰੁਪਇਆ ਜੋ ਫੌਜੀ ਸੀ ਦੇਊਗਾ ਨਾ ਅਸੀਂ ਦਵਾਂਗੇ ਨਾ ਪੰਜਾਬ ਦੀ ਸਰਕਾਰ ਵੱਲੋਂ ਨਾ ਕੇਂਦਰ ਦੀ ਸਰਕਾਰ ਵੱਲੋਂ ਹਾਲੇ ਤੱਕ ਐਸਾ ਕੋਈ ਐਲਾਨ ਨਹੀਂ ਕੀਤਾ ਗਿਆ ਤੋਂ ਸਾਨੂੰ ਇਸ ਤੇ ਪੰਜਾਬ ਸਰਕਾਰ ਦੇ ਪੂਰਾ ਪੂਰਾ ਅਤਰਾਜ ਹੈ ਔਰ ਫੌਜ ਦੇ ਕਾਮਕਾਰ ਦੇ ਲਈ ਫੌਜ ਦੇ ਵਿਜੁਲਕ ਸੋਇਆ ਮੈਂ ਉਹਨਾਂ ਦੇ ਕੈਪਟਨ ਅਧਿਕਾਰੀ ਨਾਲ ਵੀ ਕਿਰਾਂ ਗੱਲ ਕੀਤੀ ਹੈ ਉਹਨਾਂ ਦਾ ਕਹਿਣਾ ਇਹ ਮਾਮਲੇ ਦੀ ਜਾਂਚ ਚੱਲ ਰਹੀ ਹੈ ਭਈ ਫੌਜੀ ਦੀ ਸ਼ਾਦਤ ਹੋ ਗਈ ਜਾਨ ਚਲੀ ਗਈ ਜਾਨ ਚੱਲ ਰਹੀ ਹੈ ਅਕਸਰ ਹੀ ਪੰਜਾਬ ਦੇ ਫੌਜੀਆ ਦੇ ਨਾਲ ਇਸ ਤਰ੍ਹਾਂ ਦਾ ਕਿ ਕੋਰਟ ਮਾਸਟਰ ਜੇ ਕਹਿ ਲਗੀ ਉਹਨੂੰ ਜਾਂ ਇਸ ਤਰ੍ਹਾਂ ਦੀਆਂ ਪਰਦਾਲ ਜਾਂਚ ਚੱਲਦੀ ਹੈ ਕਿ ਲੰਬਾ ਸਮਾਂ ਜਾਂਚ ਚੱਲਦੀ ਰਹਦੀ ਹੈ ਜਾਂਚ ਤੋਂ ਬਾਅਦ ਹੁਣ ਲੋਕਾਂ ਦਾ ਜਿਹੜਾ ਹੈ ਪੰਜਾਬ ਦੇ ਲੋਕਾਂ ਦਾ ਗੁੱਸਾ ਜਿਹੜਾ ਹੈਗਾ ਉਹ ਭੜਕਾ ਹੋਇਆ ਹੈ ਇਹਨੂੰ ਜਾਂਚ ਦੇ ਕਰਕੇ ਠੰਡੇ ਬਸਤੂ ਚ ਪਾਉਣ ਦਾ ਜਦਨ ਕੀਤਾ ਮੈਂ ਕੇਂਦਰ ਦੀ ਸਰਕਾਰ ਨੂੰ ਮੋਦੀ ਸਰਕਾਰ ਨੂੰ ਗੱਲ ਕਹਿਣੀ ਚਾਹਣਾ ਜੇਪਲਵਾਮਾਂ ਵਾਪਰਿਆ ਤਾਂ ਇਸ ਤਰ੍ਹਾਂ ਦੇ ਫੌਜੀ ਸਾਡੇ ਸ਼ਹੀਦ ਹੋਏ ਇਹ ਆਕਾਸ਼ਦੀਪ ਸ਼ਹੀਦ ਹੋਇਆ ਆਕਾਸ਼ਦੀਪ ਨੂੰ ਸ਼ਹੀਦ ਦਾ ਐਲਾਨ ਦੇ ਕਰ ਗਾ ਜਿਹੜੀ ਉਹਦੀ ਸ਼ਹਾਦਤ ਹੋਈ ਹੈ ਉਹਨੂੰ ਸ਼ਹੀਦ ਐਲਾਨੋ ਦੂਜੀ ਗੱਲ ਜਿੰਨੀਆਂ ਵੀ ਫੈਸਿਲਟੀਆਂ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਦੇਣੀਆਂ ਬਣਦੀਆਂ ਇਸ ਗਰੀਬ ਕਿਸਾਨ ਪਰਿਵਾਰ ਨੂੰ ਉਹ ਫੈਸਿਲਟੀਆਂ ਦਿੱਤੀਆਂ ਜਾਣ ਨਹੀਂ ਤਾਂ ਇਹ ਸਾਰਾ ਮਾਮਲਾ ਜਿੱਧਰ ਨੂੰ ਫੌਜ ਘਮਾਉਣਾ ਚਾਹੁੰਦੀ ਹੈ ਮੈਂ ਅੰਡਰਸਟੈਂਡ ਕਰਦਾ ਕਿ ਕਿਉਂ ਘਮਾਉਣਾ ਚਾਹੁੰਦੀ ਹੈ ਜੇਕਰ ਇਸ ਤਰ੍ਹਾਂ ਇਸ ਮਾਮਲੇ ਨੂੰ ਠੰਡੇ ਪਾਸੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਘਮਾਉਣ ਦੀ ਕੋਸ਼ਿਸ਼ ਕੀਤੀ ਗਈ ਮੈਂ ਲੀਡਰ ਆਫ اپੋਜੀਸ਼ਨ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਜੀ ਤਾਂ ਕਿ ਮਸਲਾ ਲੈ ਕੇ ਜਾਵਾਂਗੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਤੇ ਰਾਹੀਂ ਪਾਰਲੀਮੈਂਟ ਦੇ ਵਿੱਚ ਇਸ ਮਸਲੇ ਨੂੰ ਮੁੱਦਾ ਬਣਾਵਾਂਗੇ ਕਿਉਂ ਪੰਜਾਬ ਦੇ ਸਿੱਖਾਂ ਨੂੰ ਪੰਜਾਬ ਦੇ ਫੌਜੀਆਂ ਨੂੰ ਸ਼ਹੀਦ ਕਰਾਰ ਦੇਣ ਤੋਂ ਫੌਜ ਜਾਂ ਕੇਂਦਰ ਸਰਕਾਰ ਕਤਰਉਂਦੀ ਹੈ ਇਹ ਇੱਕ ਵੱਡਾ ਸਵਾਲ ਹੈ ਇਹ ਸਵਾਲ ਅਸੀਂ ਖੜੇ ਕਰਾਂਗੇ ਤਾਂ ਜਦ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਸਾਡੋ ਸ਼ਹੀਦ ਫੌਜੀ ਕਾਸ਼ਦੀਪ ਨੂੰ ਇਨਸਾਫ ਨਹੀਂ ਮਿਲਦਾ ਮੈਂ ਕਾਂਗਰਸ ਪਾਰਟੀ ਦਾ ਕੇ ਕੇਸੀ ਵਿਭਾਗ ਦਾ ਚੇਅਰਮੈਨ ਹੋਣ ਦੇ ਨਾਤੇ ਤੇ ਨੈਸ਼ਨਲ ਦਲਤ ਮਹਾਪੰਚਾਇਤ ਦਾ ਚੇਅਰਮੈਨ ਹੋਣ ਦੇ ਨਾਤੇ ਬਿਲਕੁਲ ਤਿੱਖੀ ਲੜਾਈ ਲੜਾਂਗੇ ਮੈਂ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਇਹ ਕਹਿਰ ਕਿ ਉਹਨਾਂ ਨੂੰ ਡੀਓ ਲਿਖਣਾ ਚਾਹੀਦਾ ਹੈ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਕੇਂਦਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੂੰ ਵੀ ਤੇ ਫੌਜ ਨੂੰ ਤਾਂ ਕਿ ਕਾਸ਼ਦੀਪ ਨੂੰ ਜਿਹੜਾ ਹੈਗਾ ਸ਼ਹੀਦ ਕਰਾਰ ਦਿੱਤਾ ਜਾਵੇ